Se Kinehiya ਦੇ ਪਰਤਾਏ ਇੱਕ ਪ੍ਰੇਮੀ ਦਾ ਤਜਰਬਾ। ਕੈਨੇਡਾ ਦੇ ਟੋਰਾਂਟੋ ਇਲਾਕੇ ਵਿੱਚ ਇੱਕ ਤੀਹ ਕੁ ਸਾਲ ਦੇ ਨੌਜਵਾਨ, ਜਿਨ੍ਹਾਂ ਦਾ ਨਾਮ ਅਮਰੀਕ ਸਿੰਘ ਹੈ, ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਨੇ। ਅਮਰੀਕ ਸਿੰਘ ਦੇ ਮਾਤਾ-ਪਿਤਾ ਗੁਰਸਿੱਖੀ ਵਿਚਾਰਾਂ ਦੇ ਧਾਰਨੀ ਸਨ, ਜਿਸ ਕਰਕੇ ਅਮਰੀਕ ਸਿੰਘ ਵੀ ਜਨਮ ਤੋਂ ਗੁਰਸਿੱਖੀ ਮਾਹੌਲ ਵਿੱਚ ਪਲਿਆ ਤੇ ਸਾਬਤ ਸੂਰਤ ਗੁਰਸਿੱਖੀ ਸੰਸਕਾਰਾਂ ਦਾ ਧਾਰਨੀ ਸੀ। ਸਵੇਰੇ ਜਪਜੀ ਸਾਹਿਬ, ਸ਼ਾਮ ਨੂੰ ਰਹਿਰਾਸ ਦਾ ਨਿਤਨੇਮ ਕਰਨਾ। ਪੜ੍ਹਾਈ ਕਰਨ ਉਪਰੰਤ ਅਮਰੀਕ ਸਿੰਘ ਦੇ ਮਾਤਾ-ਪਿਤਾ ਨੇ, ਜਿਵੇਂ ਕਿ ਹਰ ਪੰਜਾਬੀ ਬੱਚੇ ਦੀ ਕੈਨੇਡਾ ਅਮਰੀਕਾ ਜਾਣ ਦੀ ਤਾਂਘ ਪ੍ਰਬਲ ਹੈ, ਇਸ ਲੋਚਾ ਅਧੀਨ ਕੈਨੇਡਾ ਦੀ ਇੱਕ ਲੜਕੀ ਨਾਲ ਅਮਰੀਕ ਸਿੰਘ ਦਾ ਵਿਆਹ ਕਰ ਦਿੱਤਾ। ਦੇਵਨੇਤ ਨਾਲ ਜਿਸ ਪਰਿਵਾਰ ਵਿੱਚ ਅਮਰੀਕ ਸਿੰਘ ਦਾ ਵਿਆਹ ਹੋਇਆ, ਉਹ ਪਰਿਵਾਰ ਨਾਸਤਿਕ ਵਿਚਾਰਧਾਰਾ ਦਾ ਧਾਰਨੀ ਸੀ। ਅਮਰੀਕ ਸਿੰਘ ਦੀ ਘਰਵਾਲੀ ਵੀ ਉਸੇ ਮਾਹੌਲ ਵਿੱਚ ਪਲਣ ਸਦਕਾ ਪੱਕੀ ਨਾਸਤਿਕ ਸੀ। ਅਮਰੀਕ ਸਿੰਘ ਕੈਨੇਡਾ ਪੁੱਜ ਗਿਆ। ਕੈਨੇਡਾ ਪੁੱਜ ਕੇ ਇਸਨੇ ਆਪਣੇ ਨੇਮ ਅਨੁਸਾਰ ਸ਼ਾਮ ਨੂੰ ਸੋਦਰ ਦਾ ਪਾਠ ਕਰਨਾ। ਦਿਨ ਚੜ੍ਹਿਆ, ਇਸ਼ਨਾਨ ਕਰਕੇ ਅਮਰੀਕ ਸਿੰਘ ਨੇ ਗੁਟਕਾ ਲੈ ਕੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦੇਣਾ। ਅਮਰੀਕ ਸਿੰਘ ਦੀ ਸੱਸ ਕਹਿਣ ਲੱਗੀ ਕਿ ਭਾਈ ਆ ਤੂੰ ਕਿਹੜੀ ਡਾਇਰੀ ਖੋਲ੍ਹ ਕੇ ਸਵੇਰੇ ਸਵੇਰੇ ਬੈਠ ਗਿਆ, ਚਾਹ ਬਣੀ ਐ, ਚਾਹ ਪੀ ਲੈ, ਚਾਹ ਠੰਡੀ ਹੋ ਗਈ, ਮੁੜ ਗਰਮ ਕਰਨੀ ਪੈਣੀ ਐ, ਹਾਂ ਡਾਇਰੀ ਜਿਹੀ ਨਾਲ ਬਾਅਦ ਚ ਮੱਥਾ ਮਾਰ ਲਈਂ। ਅਮਰੀਕ ਸਿੰਘ ਨੇ ਆਪਣੀ ਸੱਸ ਵੱਲੋਂ ਅਜਿਹੇ ਰੁੱਖੇ ਸ਼ਬਦ ਸੁਣੇ ਤੇ ਆਪਣਾ ਅਪਮਾਨ ਮਹਿਸੂਸ ਕੀਤਾ, ਪਰ ਇਕੱਲਾ ਹੋਣ ਕਰਕੇ ਤੇ ਮਜਬੂਰੀ ਬਸ ਕਰ ਕੁਝ ਵੀ ਨਹੀਂ ਸਕਿਆ। ਭਰੇ ਪੀਤੇ ਮਨ ਨਾਲ ਅਮਰੀਕ ਸਿੰਘ ਨੇ ਗੁਟਕਾ ਸਤਿਕਾਰ ਨਾਲ ਰੱਖ ਦਿੱਤਾ ਤੇ ਚਾਹ ਪੀ ਲਈ। ਉਪਰੰਤ ਸਮਾਂ ਮਿਲੇ ਤੇ ਜਪਜੀ ਸਾਹਿਬ ਦਾ ਪਾਠ ਕੀਤਾ। ਦਿਨ ਲੰਘਿਆ। ਸ਼ਾਮ ਨੂੰ ਮੁੜ ਅਮਰੀਕ ਸਿੰਘ ਨੇ ਗੁਟਕਾ ਲੈ ਕੇ ਸੋਦਰ ਦਾ ਪਾਠ ਆਰੰਭ ਕੀਤਾ। ਮਸਾਂ ਸੋਦਰ ਤੋਂ ਅਗਲਾ ਸ਼ਬਦ ਹੀ ਆਰੰਭਿਆ ਸੀ ਕਿ ਅਮਰੀਕ ਸਿੰਘ ਦੀ ਸੱਸ ਮੁੜ ਆ ਹਾਜ਼ਰ ਹੋਈ ਤੇ ਬੜੇ ਰੋਹਬ ਨਾਲ ਕਹਿਣ ਲੱਗੀ ਕਿ ਕਾਕਾ, ਅਜੇ ਤੂੰ ਕੱਲ੍ਹ ਪੰਜਾਬੋਂ ਆਇਆ, ਚੱਜ ਨਾਲ ਕਿਸੇ ਦਾ ਨਾ ਤੂੰ ਰਾਜੀ ਖੁਸ਼ੀ ਦੱਸਿਆ, ਨਾ ਪੁੱਛਿਆ, ਨਾ ਪਰਿਵਾਰ ਵਿੱਚ ਬੈਠ ਕੇ ਕੋਈ ਦੋ ਗੱਲਾਂ ਕੀਤੀਆਂ, ਇਹ ਗੁਟਕੂ ਜਿਹਾ ਲੈ ਕੇ ਤੂੰ ਮੁੜ ਬੈਠ ਗਿਆ। ਨਾਸਤਿਕਤਾ ਦੇ ਪ੍ਰਭਾਵ ਅਧੀਨ ਉਸ ਮਾਈ ਨੇ ਗੁਟਕਾ ਸਾਹਿਬ ਨੂੰ ਗੁਟਕੂ ਜਿਹਾ ਆਖਿਆ। ਪਤਾ ਨਹੀਂ, ਕਹਿਣ ਲੱਗੀ, ਤੂੰ ਇਸ ਨਾਲ ਕਿੰਨਾ ਕੁ ਚਿਰ ਮਗਜ ਖਪਾਈ ਕਰੀ ਜਾਣੀ ਹੈ, ਰੱਖ ਇਹਨੂੰ ਇੱਕ ਪਾਸੇ ਤੇ ਪਰਿਵਾਰ ਦੇ ਨਾਲ ਆ ਕੇ ਬੈਠ। ਆਜਾ, ਟੈਲੀਵਿਜ਼ਨ ਤੇ ਫਿਲਮ ਚੱਲ ਰਹੀ ਹੈ, ਉਹ ਵੇਖ, ਨਾਲੇ ਘਰ ਦੀ ਕੋਈ ਪੰਜਾਬ ਦੀ ਗੱਲ ਸੁਣਾ। ਅਮਰੀਕ ਸਿੰਘ ਬੇਵਸ ਮੁੜ ਗੁਟਕਾ ਰੱਖ ਕੇ ਟੈਲੀਵਿਜ਼ਨ ਰਾਹੀਂ ਚੰਡਾਲ ਚੌਂਕੜੀ ਵਿੱਚ ਆ ਬੈਠਾ। ਬੈਠਾ ਤਾਂ ਭਾਵੇਂ ਸਹੁਰੇ ਪਰਿਵਾਰ ਵਿੱਚ ਸੀ, ਪਰ ਇਹ ਮੇਲ ਪੂਰਬ ਪੱਛਮ ਦਾ ਪ੍ਰਤੀਤ ਹੋ ਰਿਹਾ ਸੀ। ਪਰਿਵਾਰ ਦੇ ਬਹੁਤੇ ਮੈਂਬਰ ਅਮਰੀਕ ਸਿੰਘ ਨੂੰ ਤਰ੍ਹਾਂ ਤਰ੍ਹਾਂ ਦੇ ਮਖੌਲ ਕਰਨ। ਉਂਝ ਸੀ ਤਾਂ ਅਮਰੀਕ ਸਿੰਘ ਵੀ ਤੇਜ਼ ਤਬੀਅਤ ਦਾ, ਪਰ ਸਾਰੇ ਪਰਿਵਾਰ ਦੇ ਅੱਗੇ ਉਹਦੀ ਪੇਸ਼ ਨਾ ਜਾਵੇ। ਦਸ ਗਿਆਰਾਂ ਵਜੇ ਤੱਕ ਟੈਲੀਵਿਜ਼ਨ ਦੀ ਸੰਗਤ ਤੇ ਆਪਸੀ ਟਿੱਚਰ ਮਖੌਲ ਕਰਦਿਆਂ ਬੀਤ ਗਏ। ਰਹਿਰਾਸ ਸਾਹਿਬ ਦਾ ਪਾਠ ਟੈਲੀਵਿਜ਼ਨ ਤੇ ਟਿੱਚਰਾਂ ਦੀ ਭੇਟ ਚੜ੍ਹ ਗਿਆ।
ਅਗਲੇ ਦਿਨ ਵੀ ਉਹ ਮਾਹੌਲ। ਸਹੁਰਾ ਪਰਿਵਾਰ ਦੇ ਮੈਂਬਰ ਕੁਝ ਕੰਮ ਤੇ ਚਲੇ ਗਏ, ਬਾਕੀ ਰਹਿੰਦੇ ਟੈਲੀਵਿਜ਼ਨ ਤੇ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਵੇਖਣ ਵਿੱਚ ਆਪਣਾ ਸਮਾਂ ਬਰਬਾਦ ਕਰਦੇ ਰਹੇ। ਅਮਰੀਕ ਸਿੰਘ ਬਿਲਕੁਲ ਉਲਟੇ ਮਾਹੌਲ ਵਿੱਚ ਸਮਾਂ ਬਿਤਾ ਰਿਹਾ ਸੀ, ਪਰ ਦੂਜੇ ਪਾਸੇ ਕੈਨੇਡਾ ਦੀ ਇਮੀਗ੍ਰੇਸ਼ਨ ਲੈਣ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਸੀ। ਸਮਾਂ ਬੀਤਦਾ ਗਿਆ। ਅਮਰੀਕ ਸਿੰਘ ਆਪਣਾ ਅਸਰ ਸਹੁਰੇ ਪਰਿਵਾਰ ਉੱਪਰ ਪਾਉਣ ਵਿੱਚ ਅਸਫਲ ਰਿਹਾ। ਅਸਫਲ ਹੀ ਨਹੀਂ ਰਿਹਾ, ਸਗੋਂ ਸਹੁਰੇ ਪਰਿਵਾਰ ਦੇ ਨਾਸਤਕ ਵਿਚਾਰ ਅਮਰੀਕ ਸਿੰਘ ਉੱਪਰ ਹਾਵੀ ਹੋ ਗਏ ਤੇ ਉਸ ਨੇ ਸਿੱਖੀ ਸਰੂਪ ਦਾੜ੍ਹੀ ਕੇਸਾਂ ਨੂੰ ਵੀ ਤਿਲਾਂਜਲੀ ਦੇ ਦਿੱਤੀ। ਤਾਮਸੀ ਖੁਰਾਕ, ਮਾਸ, ਸ਼ਰਾਬ ਆਦਿ ਵਰਤਣ ਲਈ ਤਾਂ ਲੜਕੀ ਵਾਲੇ ਪਰਿਵਾਰ ਨੇ ਅਮਰੀਕ ਸਿੰਘ ਨੂੰ ਪਹਿਲਾਂ ਹੀ ਲਾ ਦਿੱਤਾ ਸੀ। ਹੁਣ ਅਮਰੀਕ ਸਿੰਘ ਇੱਕ ਇੰਡੋ ਕੈਨੇਡੀਅਨ ਬਾਬੂ ਬਣ ਕੇ ਟਰੱਕ ਚਲਾਉਣ ਦਾ ਕੰਮ ਕਰਨ ਲੱਗ ਪਿਆ। ਗੱਡੀ ਚੱਲਦੀ ਗਈ। ਨਿਤਨੇਮ ਦਾ ਪਾਠ ਤਾਂ ਕੀ ਕਰਨਾ ਸੀ, ਰੱਬ ਦਾ ਨਾਮ ਵੀ ਭੁੱਲ ਗਿਆ। ਦਾੜ੍ਹੀ ਕੇਸਾਂ ਨੂੰ ਤਿਲਾਂਜਲੀ ਦੇਣ ਤੇ ਨਸ਼ੇ ਵਰਤਣ ਦਾ ਪਤਾ ਜਦੋਂ ਅਮਰੀਕ ਸਿੰਘ ਦੇ ਮਾਤਾ-ਪਿਤਾ ਨੂੰ ਲੱਗਾ, ਉਹਨਾਂ ਫੋਨ ਤੇ ਕਿਹਾ ਕਿ ਪੁੱਤਰਾ, ਇਹ ਤੂੰ ਬੜਾ ਮਾੜਾ ਕਰਮ ਕੀਤਾ। ਉਹ ਸਿੱਖੀ, ਉਹ ਸਰਦਾਰੀ ਜੋ ਕਲਗੀਧਰ ਪਾਤਸ਼ਾਹ ਨੇ ਆਪਣੇ ਪਿਤਾ, ਮਾਤਾ, ਚਾਰੇ ਸਾਹਿਬਜ਼ਾਦੇ ਵਾਰ ਕੇ ਤੇ ਆਪ ਸ਼ਹਾਦਤ ਦੇ ਕੇ ਸਾਨੂੰ ਗਰੀਬਾਂ ਨੂੰ ਬਖਸ਼ੀ ਸੀ। ਸਾਡੇ ਪੁਰਖਿਆਂ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤਾਂ ਕਿਆ ਹੁਆ ਜੀਵਤ ਲੱਖ ਹਜ਼ਾਰ। ਉਹ ਪੁੱਤਰਾ, ਕੀ ਤੂੰ ਉਹਨਾਂ ਦੀ ਕੁਰਬਾਨੀ ਤੇ ਬਖਸ਼ਿਸ਼ ਨੂੰ ਭੁੱਲ ਗਿਆ? ਮਾਤਾ ਪਿਤਾ ਨੇ ਆਖਿਆ ਕਿ ਯਾਦ ਰੱਖ, ਜਿਹੜਾ ਕਿਸੇ ਦੇ ਪਰਉਪਕਾਰ ਨੂੰ ਭੁੱਲ ਜਾਂਦਾ ਉਹਨੂੰ ਅਕਿਰਤ ਘਣ ਕਿਹਾ ਜਾਂਦਾ। ਅਕਿਰਤ ਘਣ ਸੰਸਾਰ ਵਿੱਚ ਸਾਰੇ ਪਾਪੀਆਂ ਤੋਂ ਵੱਡਾ ਪਾਪੀ ਹੈ। ਤੈਨੂੰ ਅਸੀਂ ਗੁਰਸਿੱਖੀ ਸੰਸਕਾਰ ਦੇਣ ਦਾ ਯਤਨ ਕੀਤਾ ਕਿ ਕਿਵੇਂ ਸਾਡਾ ਪੁੱਤ ਗੁਰਸਿੱਖੀ ਵਿੱਚ ਪਰਪੱਕ ਰਹੇ, ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਪਰ ਤੂੰ ਸਾਥੋਂ ਦੂਰ ਹੋ ਕੇ ਸਾਡੀ ਇੱਕ ਵੀ ਰੂਝ ਰੀਝ ਪੂਰੀ ਨਾ ਕਰ ਸਕਿਆ। ਵੀਹ ਪੰਜੀ ਸਾਲ ਦੇ ਸਾਰੇ ਗੁਰਮਤਿ ਸੰਸਕਾਰ ਤੂੰ ਤਿੰਨਾਂ ਚੌਂ ਮਹੀਨਿਆਂ ਵਿੱਚ ਸਹੁਰਿਆਂ ਦੀ ਤੇ ਘਰਵਾਲੀ ਦੀ ਖੁਸ਼ੀ ਲੈਂਦਾ ਲੈਂਦਾ ਸਭ ਖੋਹ ਬੈਠਾ। ਇਹ ਤੇਰੇ ਲਈ ਲਾਹੇਵੰਦਾ ਨਹੀਂ। ਜੇ ਕੋਈ ਅੜਚਣ ਸੀ ਤਾਂ ਮੁੜ ਸਾਡੇ ਪਾਸ ਆ ਜਾਂਦੋ। ਇਹ ਸਾਰੀ ਜ਼ਮੀਨ ਜਾਇਦਾਦ, ਘਰ ਘਾਟ ਸਭ ਕੁਝ ਤੇਰੇ ਜੋਗਾ ਹੀ ਤਾਂ ਸੀ। ਇੱਥੇ ਤੈਨੂੰ ਕੋਈ ਚੰਗਾ ਕੰਮ ਕਾਰ ਖੋਲ੍ਹ ਦਿੰਦੇ, ਪਰ ਤੂੰ ਪਤਿਤ ਹੋਣ ਲੱਗਿਆਂ ਸਾਡੇ ਕੰਨ ਤੱਕ ਕਨਸੋ ਵੀ ਨਹੀਂ ਪੈਣ ਦਿੱਤੀ। ਇਸ ਲਈ ਤੂੰ ਜਿੱਥੇ ਗੁਰੂ ਦਾ ਕਿਰਤ ਘਣ ਹੈ, ਉੱਥੇ ਸਾਡੇ ਪਰਉਪਕਾਰ ਨੂੰ ਤੇ ਸਾਡੀ ਰੀਝ ਨੂੰ ਭੁਲਾਉਣ ਸਦਕਾ ਤੂੰ ਸਾਡਾ ਵੀ ਕਿਰਤ ਘਣ ਹੈ। ਜਰਾ ਧਿਆਨ ਨਾਲ ਵਿਚਾਰ ਕਰੀਂ। ਮੈਂ ਜੋ ਤੈਨੂੰ ਭਾਈ ਗੁਰਦਾਸ ਜੀ ਦੇ ਵਿਚਾਰ ਦਰਸਾ ਰਿਹਾ ਹਾਂ ਨਾ, ਪਿਤਾ ਜੀ ਨੇ ਆਖਿਆ, ਉਹਨਾਂ ਨੂੰ ਇਕਾਂਤ ਦੀ ਬੁੱਕਲ ਵਿੱਚ ਬੈਠ ਕੇ ਵਿਚਾਰੀਂ ਤੇ ਸੋਚੀਂ। ਭਾਈ ਗੁਰਦਾਸ ਜੀ ਨੇ ਇੱਕ ਪੌੜੀ ਲਿਖੀ ਹੈ ਕਿ ਮੱਧ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪਰੀ ਤਿਸ ਮੰਦੀ ਵਾਸ, ਰਤੂ ਭਰਿਆ ਕੱਪੜਾ ਕਰ ਕੱਜਣ ਤਾਸ, ਢੱਕ ਲੈ ਚੱਲੀ ਚੂੜੀ ਕਰ ਭੋਗ ਵਿਲਾਸ, ਆਖ ਸੁਣਾਏ ਪੁੱਛਿਆ ਲਾਹੇ ਵਿਸਵਾਸ, ਨਦਰੀ ਭਵੇ ਅਕਿਰਤ ਘਣ ਮਤ ਹੋਏ ਵਿਣਾਸ। ਭਾਵ ਕਿ ਅਤ ਨੀਵੀਂ ਜਾਤ ਦੀ ਇਸਤਰੀ ਸ਼ਰਾਬ ਵਿੱਚ ਪਾ ਕੇ ਕੁੱਤੇ ਦਾ ਮਾਸ ਉਸ ਨੇ ਰਿੰਨ੍ਹਿਆ। ਉਸ ਸ਼ਰਾਬ ਵਿੱਚ ਪਾ ਕੇ ਰਿੰਨੇ ਹੋਏ ਕੁੱਤੇ ਦੇ ਮਾਸ ਨੂੰ ਉਸ ਨੇ ਮਨੁੱਖ ਦੀ ਖੋਪਰੀ ਵਿੱਚ ਰੱਖਿਆ ਤੇ ਜਿਸ ਵਿੱਚੋਂ ਬਹੁਤ ਭੈੜੀ ਦੁਰਗੰਧੀ ਆ ਰਹੀ ਸੀ। ਲਹੂ ਨਾਲ ਭਰੇ ਹੋਏ ਕਾਲੇ ਕੱਪੜੇ ਨਾਲ ਉਸ ਮਾਸ ਨੂੰ ਉਸ ਨੇ ਕੱਜਿਆ ਤੇ ਰਿੱਧੇ ਹੋਏ ਉਸ ਮਾਸ ਨੂੰ ਕੱਜ ਕੇ ਉਹ ਵਿਸ਼ੇ ਭੋਗਾਂ ਦੀ ਪੂਰਤੀ ਲਈ ਜਾ ਰਹੀ ਸੀ। ਅੱਗੋਂ ਪੁੱਛਣ ਵਾਲੇ ਨੇ ਆਪਣਾ ਸ਼ੰਕਾ ਦੂਰ ਕਰਨ ਲਈ ਉਸ ਨੂੰ ਪੁੱਛਿਆ ਕਿ ਇਹ ਜੋ ਤੇਰੇ ਹੱਥ ਵਿੱਚ ਹੈ, ਇਸ ਵਿੱਚੋਂ ਬੜੀ ਦੁਰਗੰਧੀ ਆ ਰਹੀ ਹੈ, ਤੂੰ ਇਸ ਨੂੰ ਕਿਉਂ ਕੱਜ ਕੇ ਰੱਖਿਆ ਹੋਇਆ ਹੈ? ਪੁੱਛਣ ਵਾਲੇ ਦਾ ਸ਼ੰਕਾ ਦੂਰ ਕਰਨ ਲਈ ਉਸ ਨੇ ਦੱਸਿਆ ਕਿ ਭਾਵੇਂ ਇਹ ਅਤ ਮਲੀਨ ਖਾਣਾ ਹੈ, ਪਰ ਮੈਂ ਇਸ ਨੂੰ ਤਦ ਢੱਕ ਕੇ ਰੱਖਿਆ ਹੈ ਕਿ ਮਤਾਂ ਕਿਤੇ ਇਸ ਨੂੰ ਅਕਿਰਤ ਘਣ ਦੀ ਨਿਗਾਹ ਲੱਗ ਜਾਏ ਤੇ ਇਹ ਹੋਰ ਵੀ ਭ੍ਰਿਸ਼ਟ ਹੋ ਜਾਏ। ਕੈਸਾ ਹੈ ਅਕਿਰਤ ਘਣ ਮਨੁੱਖ, ਜਿਸ ਦੀ ਦ੍ਰਿਸ਼ਟੀ ਇੰਨੀ ਪਲੀਤ ਹੈ ਕਿ ਉਹ ਸਭ ਤੋਂ ਪਲੀਤ ਚੀਜ਼ ਨੂੰ ਵੀ ਪਲੀਤ ਕਰ ਦਿੰਦੀ ਹੈ। ਇਸੇ ਤਰ੍ਹਾਂ ਭਾਈ ਸਾਹਿਬ ਨੇ ਹੋਰ ਬਚਿਆ ਫਰਮਾਨ ਕੀਤਾ, ਸੁਣ ਤੇ ਵਿਚਾਰ ਕਰੀਂ। ਭਾਈ ਸਾਹਿਬ ਫਰਮਾਉਂਦੇ ਨੇ ਕਿ ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਸੰਦੇ, ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਦੇ, ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਭਾਵ ਕਿ ਧਰਤੀ ਨੂੰ ਉੱਚੇ ਅਸਮਾਨ ਨਾਲ ਛੂੰਹਦੇ ਹੋਏ ਪਰਬਤਾਂ ਦਾ ਭਾਰ ਨਹੀਂ ਲੱਗਦਾ, ਬੜੇ ਬੜੇ ਕਿਲੇ ਤੇ ਘਰਾਂ ਦਾ ਵੀ ਧਰਤੀ ਨੂੰ ਭਾਰ ਨਹੀਂ ਲੱਗਦਾ। ਧਰਤੀ ਉੱਪਰ ਪਾਣੀ ਨਾਲ ਭਰੇ ਸਮੁੰਦਰਾਂ ਅਤੇ ਵਗ ਰਹੀਆਂ ਨਦੀਆਂ ਨਾਲਿਆਂ ਦਾ ਵੀ ਭਾਰ ਧਰਤੀ ਨੂੰ ਨਹੀਂ ਮਹਿਸੂਸ ਹੁੰਦਾ। ਅਣਗਿਣਤ ਫਲਾਂ ਨਾਲ ਭਰੇ ਦਰਖਤ ਵੀ ਧਰਤੀ ਨੂੰ ਬਿਲਕੁਲ ਭਾਰੇ ਨਹੀਂ ਲੱਗਦੇ। ਅਣਗਿਣਤ ਜੀਵ ਜੰਤ ਜੋ ਧਰਤੀ ਉੱਪਰ ਘੁੰਮ ਫਿਰ ਰਹੇ ਹਨ, ਉਹ ਵੀ ਧਰਤੀ ਨੂੰ ਭਾਰੇ ਨਹੀਂ ਲੱਗਦੇ। ਜੇ ਧਰਤੀ ਨੂੰ ਭਾਰ ਲੱਗਦਾ ਹੈ ਤਾਂ ਸਾਰਿਆਂ ਤੋਂ ਮੰਦੇ ਪੁਰਸ਼, ਜਿਨ੍ਹਾਂ ਨੂੰ ਅਕਿਰਤ ਘਣ ਕਿਹਾ ਜਾਂਦਾ ਹੈ, ਉਹਨਾਂ ਦਾ ਭਾਰ ਧਰਤੀ ਨੂੰ ਲੱਗਦਾ ਹੈ। ਭਲਾ ਪੁੱਤਰ ਅਮਰੀਕ ਸਿਆਂ, ਜਦੋਂ ਤੂੰ ਨਾਈ ਦੀ ਦੁਕਾਨ ਤੇ ਗਇਓ, ਕੀ ਤੈਨੂੰ ਉਸ ਵੇਲੇ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਸ਼ਬੇਗ ਸਿੰਘ, ਭਾਈ ਸ਼ਬਾਜ ਸਿੰਘ ਤੇ ਇਹਨਾਂ ਦੇ ਪਿੱਛੇ ਲੱਗੀਆਂ ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਉਣ ਵਾਲੇ ਗੁਰਸਿੱਖਾਂ ਦੀਆਂ ਕਤਾਰਾਂ ਵਿੱਚੋਂ ਕਿਸੇ ਇੱਕ ਦੀ ਯਾਦ ਵੀ ਨਹੀਂ ਆਈ? ਤੇਰੀ ਆਤਮਾ ਨੂੰ ਕਿਸੇ ਇੱਕ ਦੀ ਸ਼ਹੀਦੀ ਨੇ ਵੀ ਨਹੀਂ ਝੰਜੋੜਿਆ? ਤੈਨੂੰ ਕਿਸੇ ਗੁਰਸਿੱਖ ਦੀ ਯਾਦ ਨਹੀਂ ਆਈ? ਤੂੰ ਆਪਣੇ ਗੁਰਸਿੱਖ ਭਰਾਵਾਂ ਤੇ ਸਾਡੇ ਨਾਲ ਸਭ ਤੋਂ ਪਿਆਰ ਵਾਲਾ ਨਾਤਾ, ਜਿਸ ਪਰਥਾਏ ਭਾਈ ਗੁਰਦਾਸ ਜੀ ਨੇ ਬਸਨ ਬਚਨ ਕੀਤਾ ਹੈ ਕਿ ਅਸਨ ਬਸਨ ਧਨ ਧਾਮ ਕਾਹੂ ਮੇ ਨਾ ਦੇਖਿਓ, ਜੈਸੇ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ, ਤੂੰ ਇਹਨਾਂ ਸਾਰੇ ਗੁਰਸਿੱਖਾਂ ਨਾਲੋਂ, ਗੁਰਸਿੱਖ ਭਰਾਵਾਂ ਨਾਲੋਂ ਨਾਤਾ ਇੱਕਦਮ ਹੀ ਤੋੜ ਲਿਆ। ਹੁਣ ਕੇਵਲ ਤੇਰੇ ਨਾਲ ਸਾਡਾ ਖੂਨ ਦਾ ਤਾਂ ਨਾਤਾ ਭਾਵੇਂ ਹੈ, ਖੂਨ ਦਾ ਨਾਤਾ ਵੀ ਕਾਹਦਾ? ਸਾਰੇ ਨਾਤੇ ਤਾਂ ਪ੍ਰੇਮ ਦੇ ਨਾਤੇ ਹਨ। ਜਦੋਂ ਪ੍ਰੇਮ ਦੀ ਗੰਢ ਖੁੱਲ ਜਾਵੇ ਫਿਰ ਕਾਹਦੇ ਨਾਤੇ, ਕਾਹਦੇ ਰਿਸ਼ਤੇ? ਫਿਰ ਤਾਂ ਨਾਮ ਧਰੀਕ ਝੂਠੇ ਸਭ ਸਾਕ ਵਾਲੀ ਗੱਲ ਰਹਿ ਜਾਂਦੀ ਹੈ।
ਅਮਰੀਕ ਸਿੰਘ ਦੇ ਮਾਤਾ ਪਿਤਾ ਨੇ ਆਖਿਆ ਕਿ ਪੁੱਤਰਾ, ਅਸੀਂ ਹੁਣ ਤੈਨੂੰ ਨਹੀਂ ਕੋਸਦੇ, ਅਸੀਂ ਤਾਂ ਆਪਣੇ ਖੂਨ ਨੂੰ ਲਾਹਨਤਾਂ ਪਾਉਂਦੇ ਹਾਂ। ਇਹ ਕੋਈ ਸਾਡੀ ਕਮੀ ਹੈ ਜੋ ਤੈਨੂੰ ਪਤਿਤ ਕਰਨ ਦਾ ਕਾਰਨ ਬਣੀ। ਪਰ ਪੁੱਤਰਾ ਯਾਦ ਰੱਖੀਂ, ਤੇਰੇ ਅੰਦਰ ਅਸੀਂ ਗੁਰਸਿੱਖੀ ਦਾ ਬੀਜ ਬੀਜਿਆ, ਭਾਵੇਂ ਉਸ ਦੀ ਫਸਲ ਤੂੰ ਬਰਬਾਦ ਕਰ ਲਈ ਹੈ ਤੇ ਗੁਰੂ ਦੀ ਗੋਦ ਚੋਂ ਡਿੱਗ ਪਿਆ, ਹੇਠਾਂ ਡਿੱਗੇ ਬੱਚੇ ਦਾ ਜੋ ਹਸ਼ਰ ਹੁੰਦਾ ਹੈ ਉਸ ਨੂੰ ਵੀ ਤੂੰ ਨਾ ਭੁਲਾਈਂ ਤੇ ਆਪਣੇ ਅੰਦਰ ਪਏ ਗੁਰਮਤਿ ਸੰਸਕਾਰਾਂ ਨੂੰ ਮੁੜ ਪ੍ਰਫੁੱਲਤ ਹੋਣ ਲਈ ਗੁਰੂ ਕੀ ਬਾਣੀ ਦਾ ਪੱਲਾ ਨਾ ਛੱਡੀਂ। ਸਾਡੀ ਤੈਨੂੰ ਇਹੋ ਹੀ ਇੱਕ ਅਸੀਸ ਹੈ ਤੇ ਰਾਏ ਹੈ। ਅਸੀਂ ਤੇ ਸ਼ਾਇਦ ਫੋਨ ਨਾ ਕਰੀਏ, ਪਰ ਜੇ ਤੇਰਾ ਚਿੱਤ ਕਰੀਂ ਤਾਂ ਤੂੰ ਭਾਵੇਂ ਫੋਨ ਕਰ ਲਈਂ। ਮਾਤਾ ਪਿਤਾ ਨੇ ਆਪਣੇ ਮਨ ਦੇ ਵਲਵਲੇ ਫੋਨ ਉੱਪਰ ਅਮਰੀਕ ਸਿੰਘ ਨਾਲ ਸਾਂਝੇ ਕਰਕੇ ਆਪਣੇ ਮਨ ਦਾ ਭਾਰ ਹੌਲਾ ਕੀਤਾ। ਸਮਾਂ ਤੁਰਦਾ ਗਿਆ। ਅਮਰੀਕ ਸਿੰਘ ਦੇ ਘਰ ਵਿੱਚ ਬੱਚੇ ਨੇ ਜਨਮ ਲਿਆ। ਅਮਰੀਕ ਸਿੰਘ ਨੇ ਮਾਤਾ ਪਿਤਾ ਨੂੰ ਫੋਨ ਤੇ ਵਧਾਈ ਦਿੱਤੀ। ਅੱਗੋਂ ਪਿਤਾ ਨੇ ਕਿਹਾ ਕਿ ਪੁੱਤਰ, ਸੰਸਾਰਕ ਤੌਰ ਤੇ ਵਧਾਈ ਹੋਵੇ, ਸਾਡੀ ਕੁੱਲ ਵਿੱਚ ਵਾਧਾ ਹੋਇਆ, ਬੱਚੇ ਨੂੰ ਅਸੀਂ ਅਸੀਸ ਕੀ ਦਈਏ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪ ਹੀ Gurbani ਅੰਦਰ ਅਸੀਸ ਦਿੱਤੀ ਹੈ ਕਿ ਪੂਤਾ ਮਾਤਾ ਕੀ ਆਸੀਸ ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਸੋ ਗੁਰੂ ਬਾਣੀ ਰਾਹੀਂ ਸਾਡੀ ਇਹੋ ਅਸੀਸ ਹੈ ਕਿ ਇਹ ਬੱਚਾ ਗੁਰਸਿੱਖੀ ਜੀਵਨ ਵਾਲਾ ਬਣੇ। ਪਰ ਤੂੰ ਤਾਂ ਆਪ ਖੁਦ ਬਾਣੀ ਤੇ ਨਾਮ ਤੋਂ ਭੁੱਲ ਚੁੱਕਾ ਹੈ। ਪਰ ਤੂੰ ਤਾਂ ਆਪ ਹੀ ਖੁਦ ਬਾਣੀ ਤੇ ਨਾਮ ਨੂੰ ਭੁੱਲ ਚੁੱਕਾ ਹੈ। ਸਾਡੀ ਤਾਂ ਹੁਣ ਗੁਰੂ ਚਰਨਾਂ ਵਿੱਚ ਹੀ ਅਰਦਾਸ ਹੈ ਕਿ ਪੁੱਤ ਭਾਵੇਂ ਕਪੁੱਤ ਹੋ ਜਾਂਦੇ ਨੇ, ਪਰ ਮਾਪੇ ਕੁਮਾਪੇ ਨਹੀਂ ਹੁੰਦੇ। ਉਹ ਹਮੇਸ਼ਾ ਆਪਣੇ ਬੱਚੇ ਦਾ ਭਲਾ ਮੰਗਦੇ ਨੇ। ਉਸ ਬਾਪੂ ਅੱਗੇ ਜਿਸ ਨੂੰ ਅਸੀਂ ਬਾਣੀ ਅੰਦਰ ਹੇਠ ਲਿਖੇ ਰਿਸ਼ਤੇ ਨਾਲ ਸੰਬੋਧਨ ਕਰਦੇ ਹਾਂ ਕਿ ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਤਥਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ। ਹੁਣ ਤੇ ਸਾਡੀ ਉਸ ਮਾਲਕ ਅੱਗੇ, ਉਸ ਗੁਰੂ ਅੱਗੇ, ਉਸ ਬਾਪੂ ਅੱਗੇ ਅਰਦਾਸ ਹੈ ਕਿ ਹੁਣ ਉਹ ਹੀ ਸਾਡੀ ਲੱਜ ਪਾਲੇ, ਸਤਿਗੁਰੂ ਹੀ ਕਿਰਪਾ ਕਰੇ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰੂ ਰਹਿਮਤ ਕਰੇ, ਤੇਰੀ ਬਾਂਹ ਫੜੇ, ਤੈਨੂੰ ਤੇ ਤੇਰੇ ਭੁਝੰਗੀ ਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰੇ। ਮਾਤਾ ਪਿਤਾ ਨੇ ਫੋਨ ਤੇ ਇਹ ਗੱਲ ਅਮਰੀਕ ਸਿੰਘ ਨਾਲ ਕੀਤੀ। ਸਮਾਂ ਬੀਤਦਾ ਗਿਆ। ਅਮਰੀਕ ਸਿੰਘ ਦਾ ਸਿਆਟਲ ਟਰੱਕ ਸਟਾਪ ਤੇ ਇੱਕ ਗੁਰਸਿੱਖ ਨਾਲ ਮਿਲਾਪ ਹੋਇਆ। ਇਹ ਉਹ ਗੁਰਸਿੱਖ ਸੀ ਜਿਸ ਦਾ ਅਸੀਂ ਪਿਛਲੀ ਗਾਥਾ ਵਿੱਚ ਜ਼ਿਕਰ ਕੀਤਾ, ਭਾਈ ਰਜਿੰਦਰ ਸਿੰਘ। ਆਪਸੀ ਜਾਣ ਪਛਾਣ ਸਾਂਝੀ ਕਰਨ ਉਪਰੰਤ ਉਸ ਗੁਰਸਿੱਖ ਨੇ ਭਾਈ ਅਮਰੀਕ ਸਿੰਘ ਨਾਲ ਆਪਣੀਆਂ ਯਾਦਾਂ ਦੀ ਸਾਂਝ ਕੀਤੀ, ਗੁਰਸਿੱਖੀ ਸੰਸਕਾਰਾਂ ਦੀ ਗੱਲ ਸਾਂਝੀ ਕੀਤੀ, ਆਪਣੀ ਸਾਰੀ ਹੱਡਬੀਤੀ ਸੁਣਾਈ ਤੇ ਅਮਰੀਕ ਸਿੰਘ ਨੂੰ ਹੌਸਲਾ ਦਿੱਤਾ ਕਿ ਅਮਰੀਕ ਸਿੰਘ, ਮੈਂ ਵੀ ਤੇਰੇ ਵਾਂਗ ਗੁਰਸਿੱਖ ਪਰਿਵਾਰ ਦਾ ਜੰਮਪਲ ਸਾਂ, ਪਰ ਕੁਸੰਗਤ ਦੇ ਕਾਰਨ ਮੈਂ ਵੀ ਤੇਰੇ ਵਾਂਗ ਪਤਿਤ ਹੋ ਗਿਆ। ਮੈਨੂੰ ਵੀ ਇੱਕ ਪ੍ਰੇਮੀ ਨੇ Se Kinehiya ਪੁਸਤਕ ਤੇ ਉਹਦੀ ਆਡੀਓ ਸੀਡੀ ਦਿੱਤੀ ਸੀ।
ਉਸ ਪੁਸਤਕ ਨੂੰ ਪੜ੍ਹ ਕੇ ਮੈਂ ਦੁਬਾਰਾ ਸਿੰਘ ਸਜਿਆ ਹਾਂ ਤੇ ਮੈਂ ਆਪਣੇ ਟਰੱਕ ਵਿੱਚ ਸੀਡੀਆਂ ਰੱਖੀਆਂ ਹੋਈਆਂ ਹਨ, ਕੋਈ ਤੁਹਾਡੇ ਵਰਗਾ ਪ੍ਰੇਮੀ ਮਿਲ ਪਵੇ ਤਾਂ ਮੈਂ ਉਹਨੂੰ ਦੇ ਦਿੰਦਾ ਹਾਂ। ਸੋ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਉਹ Se Kinehiya ਦੀ ਸੀਡੀ ਲਿਆ ਕੇ ਦਿੰਦਾ ਹਾਂ। ਜੇ ਤੁਸੀਂ ਇੱਕ ਦੋ ਵਾਰੀ ਮਹਾਂਪੁਰਖਾਂ ਦੀ ਜੀਵਨ ਗਾਥਾ ਧਿਆਨ ਨਾਲ ਸੁਣ ਲਈ, ਤੁਹਾਡੇ ਗੁਰਸਿੱਖੀ ਸੰਸਕਾਰ ਮੁੜ ਪ੍ਰਫੁੱਲਤ ਹੋ ਜਾਣੇ ਹਨ, ਇਹ ਮੈਨੂੰ ਪੂਰਨ ਭਰੋਸਾ ਹੈ। ਤੁਸੀਂ ਮੁੜ ਸਿੱਖੀ ਸਰੂਪ ਦੇ ਧਾਰਨੀ ਜ਼ਰੂਰ ਬਣੋਗੇ। ਰਜਿੰਦਰ ਸਿੰਘ ਨੇ ਆਪਣੇ ਟਰੱਕ ਵਿੱਚੋਂ ਆਡੀਓ ਸੀਡੀ Se Kinehiya ਦੀ ਲਿਆ ਕੇ ਬੜੇ ਅਦਬ ਨਾਲ ਅਮਰੀਕ ਸਿੰਘ ਨੂੰ ਦੇ ਦਿੱਤੀ। ਅਮਰੀਕ ਸਿੰਘ ਨੇ ਉਹ ਸੀਡੀ ਆਪਣੇ ਟਰੱਕ ਦੇ ਡੈਸ਼ਬੋਰਡ ਵਿੱਚ ਰੱਖ ਲਈ। ਅਮਰੀਕ ਸਿੰਘ ਨੇ ਆਪਣੇ ਘਰ ਆ ਕੇ ਆਪਣੀ ਪਤਨੀ ਨੂੰ ਦੱਸਿਆ ਕਿ ਇੱਕ ਪ੍ਰੇਮੀ ਨੇ ਮੈਨੂੰ ਸਿਆਟਲ ਟਰੱਕ ਸਟਾਪ ਤੇ ਇੱਕ ਸੀਡੀ ਦਿੱਤੀ ਸੀ ਤੇ ਸੁਣਨ ਲਈ ਕਿਹਾ ਸੀ, ਪਰ ਮੈਂ ਸੁਣੀ ਨਹੀਂ। ਜੇ ਤੂੰ ਆਖੇ ਤਾਂ ਆਪਾਂ ਦੋਵੇਂ ਉਹ ਸੀਡੀ ਸੁਣ ਲੈਂਦੇ ਹਾਂ। ਘਰ ਵਾਲੀ ਨੇ ਕਿਹਾ ਕਿ ਕੋਈ ਨਵੇਂ ਗਾਣਿਆਂ ਦੀ ਸੀਡੀ ਰਿਲੀਜ਼ ਹੋਈ ਹੈ? ਅਮਰੀਕ ਸਿੰਘ ਕਹਿਣ ਲੱਗਾ ਕਿ ਨਹੀਂ, ਇਹ ਸੀਡੀ ਗਾਣਿਆਂ ਦੀ ਨਹੀਂ, ਇਹ ਕਿਸੇ ਮਹਾਂਪੁਰਖਾਂ ਦੀ ਜੀਵਨ ਗਾਥਾ ਹੈ। ਘਰ ਵਾਲੀ ਕਹਿਣ ਲੱਗੀ ਕਿ ਜੇ ਤੂੰ ਬਹੁਤਾ ਹੀ ਮਹਾਂਪੁਰਖਾਂ ਦਾ ਸ਼ਰਧਾਲੂ ਹੈ ਤਾਂ ਆਪੇ ਟਰੱਕ 'ਚ ਸੁਣ ਲਈਂ, ਮੈਂ ਤਾਂ ਕੋਈ ਨਹੀਂ ਅਜਿਹੀਆਂ ਸੀਡੀਆਂ ਸੁਣਦੀ। ਅਮਰੀਕ ਸਿੰਘ ਆਪਣੀ ਪਤਨੀ ਦਾ ਇਹ ਉੱਤਰ ਸੁਣ ਕੇ ਚੁੱਪ ਕਰ ਗਿਆ। ਰਾਤ ਕੱਟੀ, ਦਿਨ ਚੜ੍ਹੇ ਮੁੜ ਟਰੱਕ ਦੀ ਸਵਾਰੀ ਕਰਕੇ ਲੋਡ ਚੁੱਕ ਕੇ ਕੰਮ ਤੇ ਚਲਾ ਗਿਆ। ਦੇਵ ਨੇ ਤਾਂ ਐਸੀ ਕਿ ਵੀਹ ਪੰਜੀ ਦਿਨਾਂ ਬਾਅਦ ਅਮਰੀਕ ਸਿੰਘ ਦਾ ਮਿਲਾਪ ਇੱਕ ਹੋਰ ਗੁਰਸਿੱਖ ਭਾਈ ਕਸ਼ਮੀਰ ਸਿੰਘ ਨਾਲ ਹੋਇਆ। ਭਾਈ ਕਸ਼ਮੀਰ ਸਿੰਘ ਨੇ ਵੀ ਚੱਲਦੀ ਗੱਲਬਾਤ ਦੌਰਾਨ Se Kinehiya ਸੀਡੀ ਦਾ ਜ਼ਿਕਰ ਕੀਤਾ ਕਿ ਅਮਰੀਕ ਸਿੰਘ, ਮੈਂ ਤੈਨੂੰ ਸੀਡੀ ਦਿੰਦਾ, ਤੂੰ ਜ਼ਰੂਰ ਉਹਨੂੰ ਸੁਣੀਂ। ਹਰ ਟਰੱਕ ਵਿੱਚ ਸੀਡੀ ਪਲੇਅਰ ਤਾਂ ਲੱਗਾ ਹੀ ਹੁੰਦਾ ਹੈ, ਕਿਉਂਕਿ ਭਾਈ ਕਸ਼ਮੀਰ ਸਿੰਘ ਵੀ ਇਸੇ ਕਿੱਤੇ ਨਾਲ ਸੰਬੰਧਿਤ ਸਨ, ਉਹ ਵੀ ਟਰੱਕ ਚਲਾਉਂਦੇ ਸਨ। ਉਹਨਾਂ ਆਖਿਆ ਕਿ ਅਸੀਂ ਕੁਝ ਨਾ ਕੁਝ ਤੇ ਟਰੱਕ ਵਿੱਚ ਲਾ ਹੀ ਰੱਖਦੇ ਹਾਂ, ਸਫ਼ਰ ਵੀ ਲੰਬਾ ਹੁੰਦਾ, ਤੂੰ ਮੇਰੇ ਕਹਿਣ ਤੇ ਇਸ ਨੂੰ ਜ਼ਰੂਰ ਸੁਣ ਲਈਂ। ਮੈਨੂੰ ਉਮੀਦ ਹੈ ਕਿ ਜੇ ਤੂੰ ਇੱਕ ਵਾਰ ਸੀਡੀ ਸੁਣ ਲਈ ਤਾਂ ਜ਼ਰੂਰ ਤੇਰੇ ਅੰਦਰੋਂ ਗੁਰਸਿੱਖੀ ਦੇ ਸੰਸਕਾਰ ਪੁੰਗਰ ਪੈਣੇ ਨੇ। ਅਮਰੀਕ ਸਿੰਘ ਕਹਿਣ ਲੱਗਾ ਕਿ ਵੀਰਾ, ਇੱਕ ਸੀਡੀ ਮੈਨੂੰ ਸਿਆਟਲ ਟਰੱਕ ਸਟਾਪ ਤੇ ਪ੍ਰੇਮੀ ਨੇ ਦਿੱਤੀ ਸੀ ਤੇ ਸੁਣਨ ਲਈ ਕਿਹਾ ਸੀ, ਉਹ ਵੀ ਅਜਿਹੀ ਹੀ ਕੋਈ ਗੱਲ ਕਰਦਾ ਸੀ, ਪਰ ਮੇਰੇ ਘਰ ਦਾ ਮਾਹੌਲ ਅਜਿਹਾ ਹੈ, ਮੈਨੂੰ ਹੁਣ ਆਪਣੇ ਘਰ ਵਾਪਸੀ ਔਖੀ ਲੱਗਦੀ ਹੈ, ਭਾਵ ਮੈਂ ਗੁਰਸਿੱਖੀ ਵਾਲੇ ਪਾਸੇ ਲੱਗਦਾ ਨਹੀਂ ਕਿ ਮੁੜ ਆ ਜਾਵਾਂਗਾ, ਕਿਉਂਕਿ ਮੇਰੇ ਸਹੁਰਿਆਂ ਦਾ ਸਾਰਾ ਪਰਿਵਾਰ ਨਾਸਤਕ ਹੈ, ਉਹ ਤੇ ਮੇਰੇ ਘਰ ਵਾਲੀ ਮੇਰੀ ਪੇਸ਼ ਨਹੀਂ ਜਾਣ ਦਿੰਦੇ। ਕਸ਼ਮੀਰ ਸਿੰਘ ਨੇ ਕਿਹਾ, ਤੂੰ ਉਹਨਾਂ ਨੂੰ ਥੋੜ੍ਹਾ ਸੁਣਾਉਣੀ ਹੈ, ਮੈਂ ਤਾਂ ਤੈਨੂੰ ਆਪ ਸੁਣਨ ਵਾਸਤੇ ਕਹਿੰਦਾ ਹਾਂ, ਕਿਉਂਕਿ ਟਰੱਕ ਵਿੱਚ ਤੇਰੇ ਕੋਲੇ ਬਹੁਤ ਖੁੱਲ੍ਹਾ ਟਾਈਮ ਹੁੰਦਾ ਹੈ। ਤੇਰੇ ਸਹੁਰੇ ਜੋ ਕਰਦੇ ਨੇ, ਤੇਰੀ ਘਰਵਾਲੀ ਜੋ ਕਰਦੀ, ਉਹਨਾਂ ਨੂੰ ਕਰੀ ਜਾਣ ਦੇ, ਘਰਵਾਲੀ ਨੂੰ ਵੀ ਮਜਬੂਰ ਨਾ ਕਰ, ਤੂੰ ਆਪ ਤਾਂ ਸੀਡੀ ਸੁਣ ਲੈ। ਅਮਰੀਕ ਸਿੰਘ ਨੇ ਕਸ਼ਮੀਰ ਸਿੰਘ ਹੋਰਾਂ ਪਾਸੋਂ ਵੀ ਸੀਡੀ ਲੈ ਲਈ ਤੇ ਆਪਣੇ ਟਰੱਕ ਵਿੱਚ ਰੱਖ ਲਈ ਤੇ ਸੁਣੀ ਫਿਰ ਵੀ ਨਾ।
ਥੋੜ੍ਹੇ ਦਿਨਾਂ ਬਾਅਦ ਅਮਰੀਕ ਸਿੰਘ ਟੋਰਾਂਟੋ ਤੋਂ ਕੈਲਗਰੀ ਦਾ ਲੋਡ ਲੈ ਕੇ ਕੈਲਗਰੀ ਪੁੱਜ ਗਿਆ। ਲੋਡ ਲਾਹ ਕੇ ਅਮਰੀਕ ਸਿੰਘ ਗੁਰਦੁਆਰੇ ਮੱਥਾ ਟੇਕਣ ਚਲਾ ਗਿਆ। ਉੱਥੇ ਇੱਕ ਗੁਰਮੁਖ ਪਿਆਰੇ ਗੁਰਦੀਪ ਸਿੰਘ ਨਾਲ ਮਿਲਾਪ ਹੋਇਆ। ਕੁਝ ਸਮਾਂ ਤੁਸੀਂ ਕਿੱਥੋਂ ਤੁਸੀਂ ਕਿੱਥੋਂ ਇਹ ਸਾਂਝ ਹੋਈ। ਗੁਰਦੀਪ ਸਿੰਘ ਤੇ ਅਮਰੀਕ ਸਿੰਘ ਦੀ ਆਪਸੀ ਪੁਰਾਣੀ ਵਾਕਫੀਅਤ ਨਿਕਲ ਆਈ। ਗੁਰਦੀਪ ਸਿੰਘ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਭਾਈ ਪਛਾਣਿਆ ਨਹੀਂ ਅਮਰੀਕ ਸਿਆਂ, ਤੂੰ ਤਾਂ ਪੱਕੇ ਗੁਰਸਿੱਖੀ ਵਿਚਾਰਾਂ ਦਾ ਧਾਰਨੀ ਸੀ, ਇਹ ਤੇਰੇ ਨਾਲ ਕੀ ਬੀਤੀ, ਤੂੰ ਤਾਂ ਆਪਣਾ ਸਰੂਪ ਹੀ ਗਵਾ ਬੈਠਾ। ਅਮਰੀਕ ਸਿੰਘ ਕਹਿਣ ਲੱਗਾ, ਭਰਾਵਾ ਕੀ ਦੱਸਾਂ, ਇਹ ਸਾਰੀ ਕੈਨੇਡਾ ਦੀ ਮਿਹਰਬਾਨੀ ਹੈ। ਮੇਰਾ ਕੈਨੇਡਾ ਵਿੱਚ ਸੈੱਟ ਹੋਣ ਦਾ ਮਨ ਬਣਿਆ ਸੀ। ਮੇਰੀ ਇਸ ਇੱਛਾ ਨੂੰ ਮੁੱਖ ਰੱਖ ਕੇ ਮੇਰੇ ਮਾਤਾ ਪਿਤਾ ਨੇ ਰਿਸ਼ਤਾ ਕੈਨੇਡਾ ਕਰ ਦਿੱਤਾ। ਸਹੁਰਾ ਪਰਿਵਾਰ ਤੇ ਘਰ ਵਾਲੀ ਪੱਕੇ ਕਾਮਰੇਡੀ ਨਾਸਤਿਕ ਖਿਆਲਾਂ ਦੇ ਨੇ। ਉਹਨਾਂ ਨੇ ਵੀ ਮੈਨੂੰ ਆਪਣੀ ਸੰਗਤ ਦਾ ਰੰਗ ਚਾੜ੍ਹ ਦਿੱਤਾ ਤੇ ਮੇਰਾ ਸਿੱਖੀ ਸਰੂਪ ਵੀ ਖਤਮ ਕਰਵਾ ਦਿੱਤਾ। ਦਿਨ ਰਾਤ ਉਹਨਾਂ ਦੀ ਸੰਗਤ ਵਿੱਚ ਰਹਿਣ ਸਦਕਾ ਮੇਰੇ ਗੁਰਸਿੱਖੀ ਖਿਆਲ ਵੀ ਨਾਸਤਿਕ ਵਿਚਾਰਾਂ ਵਿੱਚ ਤਬਦੀਲ ਹੋ ਗਏ ਨੇ। ਮੇਰੇ ਤਾਂ ਮਾਤਾ ਪਿਤਾ ਵੀ ਮੇਰੇ ਨਾਲ ਨਾਰਾਜ਼ ਹੋ ਗਏ ਨੇ। ਹੁਣ ਤਾਂ ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਾਲੀ ਗੱਲ ਬਣੀ ਹੈ। ਹਰ ਵੇਲੇ ਅਸ਼ਾਂਤੀ ਬਣੀ ਰਹਿੰਦੀ ਹੈ। ਮੈਂ ਤਾਂ ਹੁਣ ਨਾ ਘਰ ਦਾ ਰਿਹਾ ਨਾ ਘਾਟ ਦਾ ਵਾਲੀ ਅਖਾਣ ਮੇਰੇ ਤੇ ਪੂਰੀ ਢੁਕਦੀ ਹੈ। ਘਰ ਬੱਚਾ ਵੀ ਹੋ ਗਿਆ, ਕੰਮਕਾਰ ਤਾਂ ਠੀਕ ਹੈ, ਪਰ ਮਨ ਦੀ ਹਾਲਤ ਠੀਕ ਨਹੀਂ। ਇਹਨਾਂ ਵਿਚਾਰਾਂ ਵਿਚਾਰਾਂ ਵਿੱਚ ਦੋਵਾਂ ਜਾਣਿਆਂ ਨੇ ਗੁਰੂ ਕਾ ਲੰਗਰ ਛਕਿਆ। ਗੁਰੂ ਘਰ ਚੋਂ ਬਾਹਰ ਆ ਕੇ ਗੁਰਦੀਪ ਸਿੰਘ ਨੇ ਅਮਰੀਕ ਸਿੰਘ ਨੂੰ ਮਹਾਂਪੁਰਖਾਂ ਦੀ ਸੀਡੀ ਪ੍ਰਥਾਏ Se Kinehiya ਪ੍ਰਥਾਏ ਦੱਸਿਆ ਕਿ ਜੇ ਤੂੰ ਚਾਹਵੇਂ ਤਾਂ ਮੈਂ ਤੈਨੂੰ Se Kinehiya ਦੀ ਸੀਡੀ ਲਿਆ ਦਿੰਨਾ, ਤੂੰ ਜ਼ਰੂਰ ਉਸ ਨੂੰ ਪਿਆਰ ਨਾਲ ਸੁਣੀਂ, ਤੇਰਾ ਜੀਵਨ ਜ਼ਰੂਰ ਬਦਲੇਗਾ। ਉਹ ਅਮਰੀਕ ਸਿੰਘ ਕਹਿਣ ਲੱਗਾ, ਯਾਰ Se Kinehiya ਸੀਡੀਆਂ ਤਾਂ ਮੇਰੇ ਪਾਸ ਦੋ ਪਈਆਂ, ਪਰ ਮੈਂ ਸੁਣਿਆ ਨਹੀਂ। ਜਿਹਦੇ ਕੋਲੋਂ ਵੀ ਮੈਂ ਸੁਣਦਾ ਉਹ ਇਸ ਦੀ ਸਿਫਤ ਕਰੀ ਜਾਂਦੇ ਨੇ, ਪਰ ਮੈਨੂੰ ਅਜੇ ਸਬੱਬ ਨਹੀਂ ਬਣਿਆ ਸੁਣਨ ਦਾ। ਤੇ ਗੁਰਦੀਪ ਸਿੰਘ ਕਹਿਣ ਲੱਗਾ, ਵੀਰੇ ਢਿੱਲ ਕਾਹਦੀ, ਟਾਈਮ ਤੇਰੇ ਕੋਲ ਹੈ, ਇੱਕ ਵਾਰੀ ਸੁਣ ਤਾਂ ਲੈ, ਬਾਕੀ ਤੂੰ ਆਪਣੀ ਮਰਜ਼ੀ ਜੋ ਵੀ ਤੇਰੇ ਮਨ ਵਿੱਚ ਆਇਆ ਉਹ ਕਰੀਂ, ਸੁਣਨ ਵਿੱਚ ਕੀ ਹਰਜ ਹੈ। ਆਪਸੀ ਗੱਲਬਾਤ ਕਰਕੇ ਅਮਰੀਕ ਸਿੰਘ ਨੇ ਗੁਰਦੀਪ ਸਿੰਘ ਪਾਸੋਂ ਵਿਦਾਇਗੀ ਲੈ ਲਈ, ਲੋਡ ਚੁੱਕਿਆ ਤੇ ਅਮਰੀਕ ਸਿੰਘ ਰਸਤੇ ਵਿੱਚ ਵਿਚਾਰ ਕਰਨ ਲੱਗਾ ਕਿ ਮੈਨੂੰ ਤਿੰਨਾਂ ਜਣਿਆਂ ਨੇ ਇਹ Se Kinehiya ਸੁਣਨ ਲਈ ਪ੍ਰੇਰਨਾ ਦਿੱਤੀ ਹੈ ਤੇ ਕਿਹਾ ਵੀ ਇਹੋ ਹੀ ਹੈ ਕਿ ਜਿਹੜਾ ਇਸ ਪੁਸਤਕ ਨੂੰ ਇੱਕ ਦੋ ਵਾਰੀ ਪੜ੍ਹ ਲੈਂਦਾ ਜਾਂ ਸੀਡੀ ਸੁਣ ਲੈਂਦਾ, ਉਹ ਜ਼ਰੂਰ ਸਿੱਖੀ ਸਰੂਪ ਧਾਰਨ ਕਰ ਲੈਂਦਾ। ਸੁਣ ਕੇ ਵੇਖੀਏ ਤਾਂ ਸਹੀ, ਇਸ ਵਿੱਚ ਸਿੱਖ ਬਣਾਉਣ ਵਾਲਾ ਕਿਹੜਾ ਬਰੂਦ ਭਰਿਆ ਹੋਇਆ ਹੈ। ਇਹ ਸਾਰੇ ਬਚਨ ਉਸ ਦੇ ਆਪਣੇ ਜ਼ਬਾਨੀ ਦੱਸਣ ਦੇ ਹਨ। ਭਾਈ ਅਮਰੀਕ ਸਿੰਘ ਕਹਿਣ ਲੱਗਾ ਕਿ ਜਦੋਂ ਮੈਂ ਫੈਸਲਾ ਹੀ ਕਰ ਲਿਆ, ਮੈਂ ਆਪਣੇ ਮਨ ਵਿੱਚ ਸੋਚਿਆ ਕਿ ਜਦੋਂ ਮੈਂ ਫੈਸਲਾ ਹੀ ਕੀਤਾ ਹੋਇਆ ਕਿ ਮੈਂ ਮੁੜ ਕੇ ਸਿੱਖ ਬਣਨਾ ਹੀ ਨਹੀਂ, ਤਾਂ ਇਹ ਸੀਡੀ ਮੈਨੂੰ ਕਿਹੜਾ ਜ਼ੋਰ ਨਾਲ ਸਿੱਖ ਬਣਾ ਦਊਗੀ।
ਮੈਂ ਜਦ ਤੱਕਿਆ ਹੋਇਆ ਹੀ ਹੈ ਕਿ ਮੈਂ ਹੁਣ ਮੁੜ ਕੇ ਇਸ ਪਾਸੇ ਆਉਣਾ ਨਹੀਂ, ਕਿਉਂਕਿ ਮੇਰੇ ਵੱਸ ਦੀ ਗੱਲ ਨਹੀਂ, ਨਾ ਮੇਰੇ ਸਹੁਰੇ ਪਰਿਵਾਰ ਨੇ ਜਾਂ ਮੇਰੀ ਪਤਨੀ ਨੇ ਮੈਨੂੰ ਇਸ ਪਾਸੇ ਆਉਣ ਦੇਣਾ, ਤੇ ਇਹ ਸੀਡੀ ਕਿਹੜਾ ਮੈਨੂੰ ਧੱਕੇ ਨਾਲ Sikh ਬਣਾਉਣ ਲੱਗੀ ਹੈ, ਪਰ ਚਲੋ ਸੁਣ ਤਾਂ ਲਈਏ। ਇਹਨਾਂ ਵਿਚਾਰਾਂ ਅਧੀਨ ਅਮਰੀਕ ਸਿੰਘ ਨੇ ਟਰੱਕ ਵਿੱਚ ਸੀਡੀ ਲਾਈ। ਤਿੰਨ ਚਾਰ ਪੰਜ ਘੰਟੇ ਦੀ ਡਰਾਈਵਿੰਗ ਵਿੱਚ ਸੀਡੀ ਸੁਣੀ, ਥੋੜਾ ਰੈਸਟ ਕੀਤਾ, ਮੁੜ ਕੇ ਸੀਡੀ ਚਾਲੂ ਕਰ ਲਈ। ਇਸ ਤਰ੍ਹਾਂ ਕਰਦੇ ਕਰਦੇ ਨੇ ਸਾਰੀ ਸੀਡੀ ਸੁਣ ਲਈ। ਅਮਰੀਕ ਸਿੰਘ ਦੇ ਆਪਣੀ ਜ਼ੁਬਾਨੀ ਦੱਸਣ ਅਨੁਸਾਰ ਮਨ ਵਿੱਚ ਥੋੜੀ ਹਿਲਜੁਲ ਸ਼ੁਰੂ ਹੋਈ ਕਿ ਮੈਂ ਕੀ ਸਾਂ ਤੇ ਕੀ ਬਣ ਗਿਆ। ਠੀਕ ਹੈ, ਪੈਸੇ ਕਮਾ ਲਵਾਂਗਾ, ਪਰਿਵਾਰ ਪਾਲ ਲਵਾਂਗਾ, ਸੋਹਣੀ ਕਾਰ ਤੇ ਸੋਹਣਾ ਘਰ ਖਰੀਦ ਲਵਾਂਗਾ, ਪਰ ਮਨ ਦੀ ਸ਼ਾਂਤੀ ਤਾਂ ਇਹਨਾਂ ਪੈਸਿਆਂ ਨਾਲ ਖਰੀਦੀ ਨਹੀਂ ਜਾਣੀ। ਦੂਸਰੇ ਸਰੀਰ ਦਾ ਵੀ ਕੋਈ ਭਰੋਸਾ ਨਹੀਂ। ਰਸਤੇ ਤੁਰਿਆ ਜਾਂਦਿਆਂ, ਟਰੱਕ ਦਾ ਲੋਡ ਲਈ ਜਾਂਦਿਆਂ ਘਰ ਪੁੱਜਣਾ ਹੈ ਕਿ ਨਹੀਂ ਇਹਦਾ ਵੀ ਕੋਈ ਪਤਾ ਨਹੀਂ। ਸਾਰੀ ਕਮਾਈ, ਪਰਿਵਾਰ, ਪਤਨੀ ਇੱਥੇ ਹੀ ਰਹਿ ਜਾਣੇ ਨੇ। ਜਿਸ ਮਾਇਆ ਲਈ ਮੈਂ ਦਿਨ ਰਾਤ ਭੱਜਾ ਫਿਰਦਾ ਹਾਂ, ਦੀਨੋਂ ਬਦੀਨ ਵੀ ਹੋ ਗਿਆ ਹਾਂ, ਇਸ ਮਾਇਆ ਨੇ ਤਾਂ ਮੇਰਾ ਸਾਥ ਦੇਣਾ ਨਹੀਂ। ਅਸਲੀਅਤ ਤਾਂ ਇਹੋ ਹੀ ਹੈ ਅਮਰੀਕ ਸਿਆਂ ਕਿ ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਈ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਤੀਸਰੇ ਚੌਥੇ ਦਿਨ ਮੁੜ ਲੰਬੇ ਰੂਟ ਦਾ ਲੋਡ ਮਿਲ ਗਿਆ ਤੇ ਮਨ ਹੁਣ ਦੁਬਾਰਾ ਫਿਰ ਉਸੇ ਸੀਡੀ ਨੂੰ ਸੁਣਨ ਲਈ ਕਰੇ। ਅਮਰੀਕ ਸਿੰਘ ਨੇ ਦੱਸਿਆ ਕਿ Se Kinehiya ਸੀਡੀ ਮੈਂ ਦੂਜੇ ਫੇਰੇ ਜਾਂਦੇ ਵੀ ਸੁਣੀ, ਮੁੜ ਤੀਸਰੇ ਵਾਰ ਆਉਂਦੇ ਵੀ ਸੁਣੀ, ਤੇ ਮਨ ਨੇ ਫੈਸਲਾ ਕਰ ਲਿਆ ਕਿ ਅੱਜ ਤੋਂ ਲੈ ਕੇ ਮੈਂ ਅਕਾਲ ਪੁਰਖ ਦੇ ਬਖਸ਼ਿਸ਼ ਕੀਤੇ ਦਾੜ੍ਹੀ ਕੇਸ ਨਹੀਂ ਕਤਲ ਕਰਾਉਣੇ। ਇਸ ਦਾ ਖਮਿਆਜਾ ਮੈਨੂੰ ਜੋ ਵੀ ਭੁਗਤਣਾ ਪਵੇ ਮੈਂ ਉਸ ਨੂੰ ਭੁਗਤਣ ਲਈ ਤਿਆਰ ਹਾਂ। ਪਰ ਇਹ ਫੈਸਲਾ ਉਸਨੇ ਦੱਸਿਆ ਕਿ ਮੈਂ ਆਪਣੇ ਘਰ ਵਾਲੀ ਨੂੰ ਨਹੀਂ ਦੱਸਿਆ। ਜਦੋਂ ਤਿੰਨ ਚਾਰ ਦਿਨ ਬਾਅਦ ਫਿਰ ਅਮਰੀਕ ਸਿੰਘ ਅਮਰੀਕਾ ਵਿੱਚ ਲੋਡ ਲੈ ਕੇ ਘਰ ਆਇਆ, ਅਮਰੀਕਾ ਵਿੱਚੋਂ ਲੋਡ ਲਾਹ ਕੇ ਘਰ ਆਇਆ, ਤਾਂ ਦਾੜ੍ਹੀ ਦੇ ਵਾਲ ਵਧੇ ਵੇਖ ਕੇ ਅਮਰੀਕ ਸਿੰਘ ਦੀ ਪਤਨੀ ਨੇ ਕਿਹਾ ਕਿ ਲੱਗਦਾ ਕਿ ਤੁਹਾਨੂੰ ਐਤਕੀ ਸ਼ੇਵ ਕਰਨ ਦਾ ਵੀ ਟਾਈਮ ਨਹੀਂ ਲੱਗਾ। ਅਮਰੀਕ ਸਿੰਘ ਨੇ ਕਿਹਾ, ਭਲੀਏ ਲੋਕੇ, ਟਾਈਮ ਤਾਂ ਬਥੇਰਾ ਸੀ, ਪਰ ਮੇਰੇ ਮਨ ਨੇ ਫੈਸਲਾ ਕਰ ਲਿਆ, ਪਿੱਛੇ ਜੋ ਲੰਘ ਗਿਆ ਲੰਘ ਗਿਆ, ਜੋ ਬੀਤ ਗਿਆ ਬੀਤ ਗਿਆ, ਜੋ ਹੋ ਗਿਆ ਹੋ ਗਿਆ, ਉਸ ਦੀ ਮੁਆਫੀ ਸਤਿਗੁਰੂ ਜੀ ਬਖਸ਼ਿਸ਼ ਕਰਨ। ਹੁਣ ਸਿਰ ਤਾਂ ਕੱਟਿਆ ਜਾ ਸਕਦਾ ਹੈ, ਪਰ ਗੁਰੂ ਮਿਹਰ ਨਾਲ ਇਹ ਦਾੜ੍ਹੀ ਤੇ ਸਿਰ ਦੇ ਕੇਸ ਨਹੀਂ ਕੱਟੇ ਜਾਣੇ। ਅਮਰੀਕ ਸਿੰਘ ਦੀ ਘਰਵਾਲੀ, ਜਿਸ ਦਾ ਨਾਂ ਅਮਰਜੀਤ ਕੌਰ ਸੀ, ਆਪਣੇ ਪਤੀ ਦਾ ਫੈਸਲਾ ਸੁਣ ਕੇ ਚੁੱਪ ਕਰ ਗਈ। ਥੋੜੇ ਚਿਰ ਬਾਅਦ ਕਹਿਣ ਲੱਗੀ ਕਿ ਤੁਸੀਂ ਇਕੱਲੇ ਹੀ ਫੈਸਲਾ ਕਰ ਲਿਆ, ਕਿਸੇ ਦੀ ਸਲਾਹ ਤਾਂ ਲੈ ਲੈਣੀ ਸੀ। ਅਮਰੀਕ ਸਿੰਘ ਨੇ ਉੱਤਰ ਦਿੱਤਾ, ਮੈਂ ਘਰ ਦੇ ਸਾਰੇ ਫੈਸਲੇ ਤੁਹਾਨੂੰ ਪੁੱਛ ਕੇ ਕਰਦਾ, ਇਹ ਮੇਰਾ ਨਿੱਜੀ ਜੀਵਨ ਦਾ ਫੈਸਲਾ ਹੈ। ਦਾੜ੍ਹੀ ਕੇਸ ਰੱਖਣ ਨਾਲ ਨਾ ਤਾਂ ਮੈਂ ਕੰਮ ਛੱਡ ਕੇ ਬਹਿ ਜਾਣਾ, ਨਾ ਹੀ ਮੈਂ ਕੋਈ ਕੰਮ ਘੱਟ ਕਰ ਦੇਣਾ ਹੈ, ਸਗੋਂ ਕੰਮ ਵੱਧ ਕਰਿਆ ਕਰਾਂਗਾ। ਫੇਰ ਕਿਸੇ ਨੂੰ ਮੇਰੇ ਇਸ ਨਿੱਜੀ ਫੈਸਲੇ ਤੇ ਕਾਹਦਾ ਇਤਰਾਜ਼?
ਅਮਰਜੀਤ ਕੌਰ ਚੁੱਪ ਕਰ ਗਈ। ਦਾੜ੍ਹੀ ਕੇਸ ਰੱਖਣ ਦੇ ਨਾਲ-ਨਾਲ ਹੁਣ ਅਮਰੀਕ ਸਿੰਘ ਨੇ ਨਿਤਨੇਮ ਵੀ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦਿਨਾਂ ਬਾਅਦ ਅਮਰੀਕ ਸਿੰਘ ਨੇ ਆਪਣੇ ਮਾਤਾ ਨੂੰ ਫੋਨ ਤੇ ਵਧਾਈ ਦਿੱਤੀ ਤੇ ਆਪਣੇ ਸਿੱਖੀ ਸਰੂਪ ਨੂੰ ਮੁੜ ਰੱਖਣ ਅਤੇ ਨਿਤਨੇਮ ਆਰੰਭ ਕਰਨ ਦੀ ਗੱਲ ਵੀ ਸਾਂਝੀ ਕੀਤੀ। ਮਾਤਾ ਪਿਤਾ ਨਾਲ ਜਦੋਂ ਇਸ ਗੱਲ ਦੀ ਸਾਂਝ ਕੀਤੀ ਤਾਂ ਉਹਨਾਂ ਨੇ ਖੁਸ਼ੀ ਵਿੱਚ ਆ ਕੇ ਅਮਰੀਕ ਸਿੰਘ ਨੂੰ ਸੌ ਸੌ ਅਸੀਸਾਂ ਦਿੱਤੀਆਂ। ਉਹਨਾਂ ਗੁਰੂ ਚਰਨਾਂ ਵਿੱਚ ਅਰਦਾਸਾਂ ਕੀਤੀਆਂ ਤੇ ਨਾਲ ਹੀ ਪੁੱਛਿਆ ਕਿ ਅਮਰੀਕ ਸਿਆਂ, ਇੰਨੀ ਛੇਤੀ ਤੇਰੇ ਅੰਦਰ ਗੁਰਸਿੱਖੀ ਧਾਰਨ ਦੀ ਕਿਵੇਂ ਲਗਨ ਪੈਦਾ ਹੋ ਗਈ? ਅਮਰੀਕ ਸਿੰਘ ਨੇ ਉੱਪਰ ਲਿਖੀ ਸਾਰੀ ਵਾਰਤਾ ਕਿ ਕਿਵੇਂ ਕਿਸੇ ਸੀਡੀ ਨੇ ਪ੍ਰੇਮੀ ਕਿਸੇ ਕਿਵੇਂ ਕਿਸੇ ਨੇ ਮੈਨੂੰ ਸੀਡੀ ਦਿੱਤੀ, ਉਸ ਸੀਡੀ ਦੁਆਰਾ ਮਹਾਂਪੁਰਖਾਂ ਦੇ ਜੀਵਨ ਤੋਂ ਕਿਵੇਂ ਮੈਨੂੰ ਪ੍ਰੇਰਣਾ ਮਿਲੀ, ਸਾਰਾ ਬਿਰਤਾਂਤ ਸੁਣਾਇਆ ਤੇ ਨਾਲ ਹੀ ਆਪਣੇ ਮਾਤਾ-ਪਿਤਾ ਨੂੰ ਕਿਹਾ ਕਿ ਜਦੋਂ ਮੇਰਾ ਦਾੜ੍ਹੀ ਕੇਸ ਵਾਲਾ ਸਰੂਪ ਹੋ ਗਿਆ ਤੇ ਮੈਂ ਅੰਮ੍ਰਿਤ ਵੀ ਛਕ ਲੈਣਾ। ਅਮਰਜੀਤ ਕੌਰ ਛਕੇ ਜਾਂ ਨਾ ਛਕੇ, ਇਹ ਉਹਦੀ ਮਰਜ਼ੀ ਹੈ। ਆਪਣੇ ਪੁੱਤਰ ਦੇ ਅੰਮ੍ਰਿਤ ਛਕਣ ਦੀ ਬਾਤ ਸੁਣ ਕੇ ਅਮਰੀਕ ਸਿੰਘ ਦੇ ਮਾਤਾ-ਪਿਤਾ ਦੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ। ਉਹਨਾਂ ਨਿਸੰਗ ਹੋ ਕੇ ਕਿਹਾ ਕਿ ਪੁੱਤਰਾ, ਤੂੰ ਤਾਂ ਸਾਨੂੰ ਇਹ ਖੁਸ਼ਖਬਰੀ ਸੁਣਾ ਕੇ ਸਾਡੀ ਉਮਰ ਦੁੱਗਣੀ ਕਰ ਦਿੱਤੀ ਹੈ। ਸਤਿਗੁਰੂ ਤੇਰਾ ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਉਣ। ਸਿੱਖੀ ਸਰੂਪ ਬਣ ਜਾਣ ਤੇ ਇੱਕ ਦਿਨ ਅਮਰੀਕ ਸਿੰਘ ਨੇ ਆਪਣੀ ਪਤਨੀ ਨੂੰ ਕਿਹਾ ਕਿ ਅਮਰਜੀਤ ਕੌਰ, ਅਗਲੇ ਮਹੀਨੇ ਗੁਰਦੁਆਰਾ ਸਾਹਿਬ ਅੰਮ੍ਰਿਤ ਸੰਚਾਰ ਹੋਣਾ ਹੈ। ਮੈਂ ਤਾਂ ਅੰਮ੍ਰਿਤ ਛਕਣ ਦਾ ਮਨ ਬਣਾ ਲਿਆ ਹੈ। ਜੇ ਤੂੰ ਵੀ ਮੇਰਾ ਸਾਥ ਦੇਵੇਂ ਤਾਂ ਆਪਾਂ ਇੱਕੋ ਮਾਰਗ ਤੇ ਪੰਧੀ ਬਣ ਜਾਈਏ। ਪਿਛਲੇ ਕਈ ਸਾਲਾਂ ਤੋਂ ਮੈਂ ਨਾ ਚਾਹੁੰਦਾ ਹੋਇਆ ਵੀ ਤੁਹਾਡਾ ਸਾਥੀ ਬਣ ਕੇ ਤੁਹਾਡਾ ਸਾਥ ਦਿੰਦਾ ਰਿਹਾ ਹਾਂ। ਹੁਣ ਆਪਣੇ ਹੀ ਭਲੇ ਲਈ ਤੁਸੀਂ ਮੇਰਾ ਸਾਥ ਦੇਵੋ ਤੇ ਧਾਰਮਿਕ ਰਸਤੇ ਦਾ ਵੀ ਆਨੰਦ ਮਾਣ ਕੇ ਵੇਖੋ। ਅਮਰਜੀਤ ਕੌਰ ਨੇ ਕਿਹਾ ਕਿ ਜੇ ਮੈਂ ਅੰਮ੍ਰਿਤ ਛਕ ਵੀ ਲਵਾਂ, ਮੈਨੂੰ ਤਾਂ ਪਾਠ ਕਰਨਾ ਨਹੀਂ ਆਉਂਦਾ, ਉਸ ਤਰ੍ਹਾਂ ਕਕਾਰ ਪਾਉਣ ਦਾ ਕੀ ਲਾਭ ਹੈ? ਅਮਰੀਕ ਸਿੰਘ ਨੇ ਕਿਹਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਪ੍ਰਬੰਧ ਹੋ ਜਾਏਗਾ, ਤੂੰ ਆਪਣਾ ਮਨ ਬਣਾ। ਘਰ ਵਿੱਚ ਸੀਡੀ ਪਲੇਅਰ ਪਿਆ ਹੈ, ਉਸ ਵਿੱਚ ਨਿਤਨੇਮ ਦੀ ਸੀਡੀ ਲਾ ਕੇ ਤੁਸੀਂ ਨਿਤਨੇਮ ਸੁਣ ਲਿਆ ਕਰੋ, ਨਹੀਂ ਤਾਂ ਪੰਜ ਮਾਲਾ ਮੂਲ ਮੰਤਰ ਦੀਆਂ ਕਰ ਲਈਆਂ। ਅਮਰਜੀਤ ਕੌਰ ਨੇ ਕਿਹਾ, ਅੱਛਾ, ਇਦਾਂ ਵੀ ਹੋ ਸਕਦਾ? ਅਮਰੀਕ ਸਿੰਘ ਨੇ ਕਿਹਾ ਕਿ ਭਲੀਏ, ਤੂੰ ਮੇਰਾ ਸਾਥ ਦੇਣ ਲਈ ਤਿਆਰ ਹੋ, ਅੰਮ੍ਰਿਤ ਛਕਣ ਲਈ ਤਿਆਰ ਹੋ, ਸਵੇਰ ਤੋਂ ਹੀ ਮੈਂ ਤੈਨੂੰ ਨਿਤਨੇਮ ਸੁਣਾ ਦਿਆ ਕਰਾਂਗਾ। ਮੈਂ ਸਵੇਰੇ ਹੀ ਤੈਨੂੰ ਨਿਤਨੇਮ ਸੁਣਾ ਦਿਆ ਕਰਾਂਗਾ। ਜਿਸ ਦਿਨ ਮੈਂ ਘਰ ਨਾ ਹੋਇਆ, ਉਸ ਦਿਨ ਤੂੰ ਸੀਡੀ ਪਲੇਅਰ ਤੋਂ ਨਿਤਨੇਮ ਸੁਣ ਲਿਆ ਕਰੀਂ। ਭਲੇ ਕੰਮ ਨੂੰ ਦੇਰ ਨਹੀਂ ਕਰਨੀ ਚਾਹੀਦੀ। ਅਮਰਜੀਤ ਕੌਰ ਦਾ ਮਨ ਅਜੇ ਅੰਮ੍ਰਿਤ ਛਕਣ ਲਈ ਤਿਆਰ ਨਹੀਂ ਸੀ, ਪਰ ਸਤਿਗੁਰ ਦੀ ਰਹਿਮਤ ਤੇ ਆਪਣੇ ਪਤੀ ਅਮਰੀਕ ਸਿੰਘ ਦੀ ਦ੍ਰਿੜਤਾ ਵੇਖ ਕੇ ਨਿਯਤ ਦਿਨ ਤੇ ਅਮਰਜੀਤ ਕੌਰ ਵੀ ਤਿਆਰ ਹੋ ਗਈ। ਦੋਵਾਂ ਜਾਣਿਆਂ ਨੇ ਅੰਮ੍ਰਿਤ ਪਾਨ ਕਰ ਲਿਆ। ਨਾਸਤਿਕਤਾ ਵਾਲੇ ਘਰ ਵਿੱਚ ਗੁਰੂ ਮਿਹਰ ਨਾਲ ਆਸਤਿਕਤਾ ਪ੍ਰਵੇਸ਼ ਕਰ ਗਈ। ਇਹ ਸਾਰੀ ਵਾਰਤਾ ਦੋ ਹਜ਼ਾਰ ਦਸ ਵਿੱਚ ਅਮਰੀਕ ਸਿੰਘ ਨੇ ਭੁਝੰਗੀ ਭੁਪਿੰਦਰ ਸਿੰਘ ਹੋਰਾਂ ਦੇ ਘਰ ਬੈਠਿਆਂ ਆਪਣੀ ਜ਼ੁਬਾਨੀ ਸੁਣਾਈ ਤੇ ਨਾਲ ਹੀ ਉਸਨੇ ਅਭਿਲਾਖਾ ਪ੍ਰਗਟ ਕੀਤੀ ਕਿ ਮੈਂ ਹੁਣ ਆਪਣੀ ਕਮਾਈ ਵਿੱਚੋਂ ਦਸਵੰਧ ਵੀ ਕੱਢਣਾ ਸ਼ੁਰੂ ਕਰ ਦਿੱਤਾ ਹੈ ਤੇ ਮੇਰੇ ਮਨ ਦੀ ਇਹ ਭਾਵਨਾ ਹੈ ਕਿ ਜਿਸ ਜੀਵਨ ਨੂੰ ਸੁਣ ਕੇ ਮੈਂ ਨਾਸਤਿਕਤਾ ਦੀ ਦਲਦਲ ਵਿੱਚੋਂ ਨਿਕਲ ਕੇ ਮੁੜ ਗੁਰਸਿੱਖ ਸਜਿਆ ਹਾਂ, ਇਹ Se Kinehiya ਦੀਆਂ ਸੀਡੀਆਂ ਮੈਂ ਆਪਣੇ ਦਸਵੰਧ ਨਾਲ ਬਣਾ ਕੇ ਵੱਧ ਤੋਂ ਵੱਧ ਸੰਗਤ ਦੀ ਭੇਟਾ ਕਰਾਂ। ਅਮਰੀਕ ਸਿੰਘ ਦਾ ਵਿਚਾਰ ਸੁਣ ਕੇ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਇੱਥੇ ਲਿਖਦੇ ਨੇ ਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਨਾਲੋਂ ਹੋਰ ਕਿਹੜਾ ਚੰਗਾ ਕੰਮ ਹੈ, ਕੋਈ ਤੁਹਾਡੇ ਇਸ ਉੱਦਮ ਤੋਂ ਲਾਭ ਪ੍ਰਾਪਤ ਕਰਕੇ ਗੁਰਮਤਿ ਦੇ ਸੁਨਹਿਰੀ ਅਸੂਲਾਂ ਦਾ ਧਾਰਨੀ ਬਣ ਕੇ ਆਪਣਾ ਜੀਵਨ ਸਫਲ ਕਰ ਲਵੇ, ਇਸ ਨਾਲੋਂ ਹੋਰ ਵੱਡਾ ਪੁੰਨ ਦਾ ਚੰਗਾ ਕੰਮ ਕਿਹੜਾ ਹੋ ਸਕਦਾ ਹੈ। ਸੋ ਅਮਰੀਕ ਸਿੰਘ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਤੇ ਹੋਰ ਗੁਰਮਤਿ ਦੀਆਂ ਸੀਡੀਆਂ ਬਣਾ ਕੇ ਪਿਛਲੇ ਸਮੇਂ ਵਿੱਚ ਵੰਡੀਆਂ ਤੇ ਵੰਡ ਰਹੇ ਹਨ ਅਤੇ ਨਾਲ-ਨਾਲ ਗੁਟਕੇ ਤੇ ਹੋਰ ਚੰਗਾ ਸਾਹਿਤ ਵੀ ਦਸਵੰਧ ਦੀ ਮਾਇਆ ਖਰਚ ਕੇ ਭੇਟਾ ਰਹਿਤ ਸੰਗਤਾਂ ਨੂੰ ਦੇ ਕੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ।